ਹਾਂਜੀ, Triangle maths classes ਦੀ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਆਏ ਹਾਂ। ਟੌਪਿਕ ਦਾ ਨਾਮ ਹੈ ਚੱਕਰ। ਇਸ ਵੀਡੀਓ ਦੇ ਵਿੱਚ ਆਪਾਂ ਚੱਕਰ ਦੇ ਨਾਲ ਸੰਬੰਧਿਤ main key point, MCQ, true false ਤੇ ਫਿਲਅਪ ਕਰਾਂਗੇ। ਸਭ ਤੋਂ ਪਹਿਲਾਂ ਆਪਣੇ ਕੋਲੇ ਹੈ ਇਹ ਇੱਕ ਚੱਕਰ ਹੈਗਾ। ਇਸ ਨੂੰ ਆਪਾਂ ਕਹਿੰਦੇ ਹਾਂ ਚੱਕਰ ਦਾ ਕੇਂਦਰ। ਇਸ ਇੱਕ ਬਿੰਦੂ ਤੇ ਜਿਹੜੀ ਲਾਈਨ ਇਹਨੂੰ ਸਪਰਸ਼ ਕਰਕੇ ਲੰਘਦੀ ਹੈ, ਇਹਨੂੰ ਆਪਾਂ ਕਹਿੰਦੇ ਹੈਗੇ ਸਪਰਸ਼ ਰੇਖਾ। ਜਿਹੜਾ ਇਹ ਵਾਲਾ ਬਿੰਦੂ ਹੈ, ਇਸ ਨੂੰ ਆਪਾਂ ਕਹਿੰਦੇ ਹੈਗੇ ਸਪਰਸ਼ ਬਿੰਦੂ। ਇਹ ਗੱਲਾਂ ਧਿਆਨ ਨਾਲ ਸੁਣੀਆਂ, MCQ ਜਾਂ ਆਪਣੇ ਕੋਲੇ True False ਦੇ ਵਿੱਚ ਪੁੱਛ ਲੈਂਦੇ ਆ, Fill up ਦੇ ਵਿੱਚ ਵੀ, ਵੀ ਇੱਥੇ ਚੱਕਰ ਤੇ ਸਪਰਸ਼ ਰੇਖਾ ਟੱਚ ਕਰਦੇ ਆ, ਛੂੰਹਦੇ ਹੈਗੇ, ਉਸ ਬਿੰਦੂ ਨੂੰ ਕੀ ਕਹਿੰਦੇ ਹੈਗੇ। ਤਾਂ ਹੁਣ ਜਿਹੜੀ ਸਪਰਸ਼ ਕਰਕੇ ਲੱਗਦੀ ਇਹਨੂੰ ਸਪਰਸ਼ ਰੇਖਾ ਕਹਿਤਾ। ਜਿਹੜੀ ਇਹ ਰਹਿ ਗਈ ਚੱਕਰ ਦੇ ਵਿੱਚ, ਚੱਕਰ ਨੂੰ ਦੋ ਭਾਗਾਂ 'ਚ ਕੱਟਦੇ, ਇਹਨੂੰ ਆਪਾਂ ਕਹਿੰਦੇ ਹਾਂ ਚੱਕਰ ਦੀ ਜੀਵਾ। ਇਹਨੂੰ ਇੰਗਲਿਸ਼ ਦੇ ਵਿੱਚ ਕੋਰਡ ਕਹਿ ਦਿੰਦੇ ਹੈਗੇ। ਸਪਰਸ਼ ਰੇਖਾ ਨੂੰ ਆਪਾਂ ਟੈਂਜੈਂਟ ਕਹਿ ਦਿੰਦੇ ਹੈਗੇ। ਉਸ ਤੋਂ ਬਾਅਦ ਜਿਹੜੀ ਜੀਵਾ ਚੱਕਰ ਦੇ ਕੇਂਦਰ ਵਿੱਚੋਂ ਦੀ ਲੰਘਦੀ ਹੈ, ਇਹਨੂੰ ਆਪਾਂ ਕਹਿ ਦਿੰਦੇ ਹੈਗੇ ਵਿਆਸ, ਇੰਗਲਿਸ਼ ਦੇ ਵਿੱਚ ਡਾਇਮੀਟਰ। ਔਰ ਸਭ ਤੋਂ ਵੱਡੀ ਜੀਵਾ, ਜਿਹੜੀ ਚੱਕਰ ਦੀ ਸਭ ਤੋਂ ਵੱਡੀ ਜੀਵਾ ਆਪਾਂ ਵਿਆਸ ਨੂੰ ਕਹਿੰਦੇ ਹੈਗੇ। ਵਿਆਸ ਦਾ ਜਦੋਂ ਆਪਾਂ ਅੱਧ ਕਰ ਦਿੰਦੇ ਹਾਂ, ਉਹ ਕੀ ਹੋ ਜਾਂਦਾ ਗਾ? ਵਿਆਸ ਨੂੰ ਜਦੋਂ ਆਪਾਂ 2 ਤੇ ਵੰਡਦੇ ਹਾਂ, ਉਹ ਕੀ ਆ ਜਾਂਦਾ ਆਪਣੇ ਕੋਲੇ? ਅਰਧ ਵਿਆਸ ਆ ਜਾਂਦਾ। ਜੇ ਕੋਈ ਰੇਖਾ ਚੱਕਰ ਨੂੰ ਕੱਟ ਕੇ ਬਾਹਰ ਨਿਕਲ ਜੇ, ਇਹਨੂੰ ਆਪਾਂ ਕਹਿ ਦਿੰਦੇ ਹੈਗੇ ਛੇਦਕ ਰੇਖਾ ਜਾਂ ਸੀਕੈਂਟ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਤੁਹਾਡੇ ਕੋਲ ਦੇਖੋ ਦੋ, ਇੱਕ ਇਹ ਵਿਆਸ ਹੋ ਗਿਆ ਚੱਕਰ ਦਾ ਤੁਹਾਡੇ ਕੋਲ। ਵਿਆਸ ਦੇ ਸਿਰਿਆਂ ਤੇ ਜਿਹੜੇ ਦੋ ਆਪਣੇ ਕੋਲ ਸਪਰਸ਼ ਰੇਖਾਵਾਂ ਹੋਣਗੀਆਂ, ਉਹ ਦੋਨੇ ਕੀ ਹੁੰਦੀਆਂ ਆਪਣੀਆਂ?
ਸਮਾਂਤਰ ਹੁੰਦੀਆਂ। ਕਈ ਵਾਰ ਤੁਹਾਨੂੰ ਇਹ ਪੁੱਛ ਲੈਂਦੇ ਹੈਗੇ ਵੀ ਦੋ ਸਮਾਂਤਰ ਜਿਹੜੇ ਹੈਗੀਆਂ ਗੀਆਂ ਸਪਰਸ਼ ਰੇਖਾਵਾਂ ਗੀਆਂ, ਉਹਨਾਂ ਦੇ ਵਿਚਲੀ ਦੂਰੀ 10 ਹੈਗੀ, ਤਾਂ ਇਹਦਾ ਵਿਆਸ ਦੱਸੋ ਜਾਂ ਅਰਧ ਵਿਆਸ ਦੱਸੋ। ਵਿਆਸ 10 ਹੋ ਜਾਊਗਾ, ਅਰਧ ਵਿਆਸ ਕਰਾਂਗੇ ਤਾਂ ਇਹਦਾ ਅੱਧ ਕਰ ਦਾਂਗੇ ਤਾਂ ਕਿੰਨਾ ਰਹਿ ਜਾਊਗਾ ਆਪਣੇ ਕੋਲੇ? 5 ਰਹਿ ਜਾਊਗਾ। ਉਸ ਤੋਂ ਬਾਅਦ ਚੱਕਰ ਦੇ ਜੇ ਕੋਈ ਬਾਹਰ ਬਿੰਦੂ ਹੈ, ਉੱਥੋਂ ਆਪਾਂ ਚੱਕਰ ਦੇ ਉੱਪਰ ਦੋ ਸਪਰਸ਼ ਰੇਖਾਵਾਂ ਖਿੱਚ ਸਕਦੇ ਹੈਗੇ। ਜੇ ਚੱਕਰ ਦੇ ਉੱਪਰ ਕੋਈ ਚੱਕਰ ਦੇ ਬਾਹਰ ਬਿੰਦੂ ਹੈਗਾ, ਉਸ ਤੋਂ ਆਪਾਂ ਦੋ ਸਪਰਸ਼ ਰੇਖਾਵਾਂ ਖਿੱਚ ਸਕਦੇ ਹੈਗੇ। ਜੇ ਚੱਕਰ ਦੇ ਉੱਪਰ ਬਿੰਦੂ ਹੈਗਾ, ਉਸ ਤੋਂ ਆਪਾਂ ਇੱਕ ਸਪਰਸ਼ ਰੇਖਾ ਖਿੱਚ ਸਕਦੇ ਹੈਗੇ, ਇਹ ਵਾਲੀ ਜਿਵੇਂ ਇੱਕ ਹੋ ਗਈ, ਬਾਹਰਲੇ ਤੋਂ ਦੋ ਹੋ ਗਈਆਂ। ਜੇ ਕੋਈ ਚੱਕਰ ਦੇ ਅੰਦਰ ਹੈਗਾ ਤਾਂ ਉਸ ਤੋਂ ਆਪਾਂ ਕੋਈ ਵੀ ਸਪਰਸ਼ ਰੇਖਾ ਨਹੀਂ ਖਿੱਚ ਸਕਦੇ। ਇਹ ਚੱਕਰ ਦਾ ਕੀ ਹੋ ਗਿਆ ਆਪਣੇ ਕੋਲੇ? ਮੰਨ ਲਓ ਕੇਂਦਰ ਹੈਗਾ। ਚੱਕਰ ਦੇ ਕੇਂਦਰ ਨੂੰ ਜਦੋਂ ਆਪਾਂ ਸਪਰਸ਼ ਬਿੰਦੂ ਨਾਲ ਮਿਲਾਉਣੇ ਹੈਗੇ ਤਾਂ ਇਹ ਤੁਹਾਡੇ ਕੋਲ ਇੱਕ ਤ੍ਰਿਭੁਜ ਬਣ ਜਾਂਦੀ ਹੈਗੀ। ਇਹ ਬਣ ਗਈ ਆਪਣੇ ਕੋਲ ਪੂਰੀ, ਕੀ ਬਣ ਗਈ ਆਪਣੇ ਕੋਲੇ? ਚਤੁਰਭੁਜ, ਜਿਹਨੂੰ ਆਪਾਂ ਇਹਨੂੰ O ਕਹਿ ਲਿਆ। ਇਹ ਹਮੇਸ਼ਾ ਆਪਣੇ ਕੋਲ ਕੀ ਹੁੰਦੀ ਹੈ? ਲੰਬ ਹੁੰਦੀ ਹੈ। ਵੈਸੇ ਇਹ ਥਿਓਰਮ ਵੀ ਹੈਗੀ ਜਿਹੜੀ ਤੁਹਾਨੂੰ ਪੇਪਰ ਦੇ ਵਿੱਚ ਆ ਸਕਦੀ ਹੈਗੀ। ਇੱਥੇ ਜਿਹੜਾ ਮੇਨ ਰਿਜ਼ਲਟ ਹੈਗਾ ਉਹ ਇਹ ਹੈਗਾ ਵੀ ਜਿਹੜਾ ਤੁਹਾਡੇ ਕੋਲ ਇਹ ਵਾਲਾ ਕੋਣ ਹੈਗਾ O ਅਤੇ ਇਹ ਵਾਲਾ ਕੋਣ ਹੈ ਸਾਰਾ P, ਕੋਣ O ਅਤੇ ਕੋਣ P, ਇਹਨਾਂ ਦਾ ਜੋੜ ਆਪਣੇ ਕੋਲ 180 ਹੁੰਦਾ ਹੈਗਾ। ਇਹਦੇ ਵਿੱਚ MCQ ਬਣਦਾ। ਮੰਨ ਲਓ ਤੁਹਾਨੂੰ ਕਹਤਾ ਵੀ ਕੋਣ P ਹੈ, ਇਹ 70 ਡਿਗਰੀ ਹੈ, ਤੁਹਾਨੂੰ ਕਹਤਾ O ਦੱਸੋ, ਤਾਂ ਉਹ ਕਿੰਨਾ ਹੋ ਜਾਊਗਾ? 110 ਹੋ ਜਾਊਗਾ। ਜਿਹੜੀ ਤੁਹਾਡੇ ਕੋਲ OP ਰੇਖਾ ਗੀ, ਇਹ ਇਹਨੂੰ ਦੋ ਬਰਾਬਰ ਭਾਗਾਂ ਦੇ ਵਿੱਚ ਕੱਟ ਦਿੰਦੀ ਹੈਗੀ। ਆਹ ਵਾਲਾ ਭਾਗ ਅਤੇ ਆਹ ਵਾਲਾ ਭਾਗ ਦੋਨੇ ਬਰਾਬਰ ਹੁੰਦੇ ਆ। ਆਹ ਵਾਲਾ ਭਾਗ ਅਤੇ ਆਹ ਵਾਲਾ ਭਾਗ ਦੋਨੋਂ ਕੀ ਹੁੰਦੇ ਹੈਗੇ? ਬਰਾਬਰ ਹੁੰਦੇ ਹੈਗੇ। ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਗਾ, ਤਾਂ ਤੁਹਾਡੇ ਸਾਰੇ ਆਲਮੋਸਟ MCQ ਹੋ ਜਾਣੇ ਆ। ਇੱਕ ਪੁਆਇੰਟ ਹੋਰ ਹੈਗਾ ਵੀ ਜਦੋਂ ਤੁਹਾਡੇ ਕੋਲ ਇਹ ਵਾਲੀ ਇੱਕ ਟ੍ਰਾਇੰਗਲ ਬਣਦੀ ਹੈਗੀ ਜਿਹੜੀ OAP ਹੈ, OAP ਦੇ ਵਿੱਚ ਜਿਹੜਾ ਕੋਣ A ਹੈਗਾ, ਇਹ ਆਪਣੇ ਕੋਲੇ 90 ਡਿਗਰੀ ਹੋਊਗਾ, ਤਾਂ ਇਹਨੂੰ ਆਪਾਂ ਕਵਾਂਗੇ ਕਰਨ ਕਵਾਂਗੇ।
ਹੈਗਾ ਜੀ। ਓਕੇ, ਕੋਈ ਦੂਰ ਕੇ ਠੀਕ।
ਇਹਨੂੰ ਆਪਾਂ ਲੰਬ ਕਵਾਂਗੇ ਅਤੇ ਇਹਨੂੰ ਆਪਾਂ ਆਧਾਰ ਕਵਾਂਗੇ। ਤਾਂ ਇੱਥੇ ਤੁਹਾਡੇ ਕੋਲ ਜੇ ਤਿੰਨ ਅਰਧ ਵਿਆਸ ਦਿੱਤਾ ਗਾ ਜਾਂ ਤੁਹਾਡੇ ਕੋਲ ਕੀ ਹੈਗਾ, ਇੱਕ ਜਿਹੜਾ ਹੈਗਾ ਸਪਰਸ਼ ਰੇਖਾ ਦੇਤੀ, ਜਾਂ ਤੁਹਾਡੇ ਕੋਲ ਇਹ OP ਪਤਾ ਕਰਨ ਨੂੰ ਕਹਿਣਗੇ, ਤੁਹਾਡੇ ਕੋਲ ਇੱਥੇ ਪਾਈਥਾਗੋਰਸ ਥਿਓਰਮ ਲੱਗਣੀ ਹੈ, H ਦੀ 2 ਬਰਾਬਰ P ਦੀ 2 ਜੋੜ B ਦੀ 2। ਇੱਕ ਜਿਹੜੇ ਚੱਕਰ ਦੇ ਬਾਹਰਲੇ ਬਿੰਦੂ ਤੋਂ ਜਿਹੜੀਆਂ ਸਪਰਸ਼ ਰੇਖਾਵਾਂ ਖਿੱਚਦੇ ਹਾਂ ਆਪਾਂ, OA ਤੇ OB, ਇਹਨਾਂ ਦੀ ਲੰਬਾਈ ਕੀ ਹੁੰਦੀ ਹੈਗੀ? ਦੋਨਾਂ ਦੀ ਬਰਾਬਰ ਹੁੰਦੀ ਹੈਗੀ। ਤਾਂ ਇਸ ਤਰੀਕੇ ਨਾਲ ਤੁਸੀਂ ਇਹ ਗੱਲਾਂ ਨੂੰ, ਕੀ ਪੁਆਇੰਟਸ ਨੇ ਜਿਹੜੇ, ਇਹ ਧਿਆਨ 'ਚ ਕਰਨੇ ਹੈਗੇ, ਤਾਂ ਇਹਨਾਂ ਨਾਲ ਤੁਹਾਡੇ ਮੋਸਟਲੀ MCQ solve ਹੋ ਜਾਣਗੇ। ਦੇਖੋ, ਚੱਕਰ ਤੇ ਕਿੰਨੀਆਂ ਸਪਰਸ਼ ਰੇਖਾਵਾਂ ਹੋ ਸਕਦੀਆਂ ਹਨ? ਦੇਖੋ, ਇੱਕ ਚੱਕਰ ਤੇ ਸਪਰਸ਼ ਰੇਖਾਵਾਂ ਤਾਂ ਅਣਗਿਣਤ ਹੋ ਸਕਦੀਆਂ ਹੈਗੀਆਂ, ਬਟ ਜੇ ਸਮਾਂਤਰ ਸਪਰਸ਼ ਰੇਖਾਵਾਂ ਕਿਹਾ ਗਿਆ ਤਾਂ ਫਿਰ ਦੋ ਹੋਣਗੀਆਂ। ਜੇਕਰ ਚੱਕਰ ਦੀਆਂ ਦੋ ਸਮਾਂਤਰ ਸਪਰਸ਼ ਰੇਖਾਵਾਂ ਵਿੱਚ ਕੋਈ ਦੂਰੀ ਕਿੰਨੀ ਹੈ? 10 ਹੈ, ਤਾਂ ਚੱਕਰ ਦਾ ਅਰਧ ਵਿਆਸ, ਇਹਦਾ ਅੱਧ ਕਰ ਦਿਓ, ਕਿੰਨਾ ਹੋ ਜਾਊਗਾ ਆਪਣੇ ਕੋਲੇ ਆਨਸਰ? 5 ਤੁਹਾਡਾ ਆਨਸਰ ਆ ਜਾਊਗਾ। ਚੱਕਰ ਦੀਆਂ ਵੱਧ ਤੋਂ ਵੱਧ ਕਿੰਨੀਆਂ ਸਪਰਸ਼ ਰੇਖਾਵਾਂ ਹੋ ਸਕਦੀਆਂ ਹੈਗੀਆਂ? ਚੱਕਰ ਦੀਆਂ ਕਿੰਨੀਆਂ ਸਮਾਂਤਰ, ਸੌਰੀ, ਇੱਥੇ ਆਪਾਂ ਨੂੰ ਸਮਾਂਤਰ ਕਿਹਾ ਸੀਗਾ। ਜੇ ਸਮਾਂਤਰ ਸਪਰਸ਼ ਰੇਖਾਵਾਂ ਕਿਹਾ ਤਾਂ ਦੋ ਹੋਣਗੀਆਂ, ਜੇ ਕੁੱਲ ਸਪਰਸ਼ ਰੇਖਾਵਾਂ ਕਹੀਆਂ ਗਈਆਂ ਤਾਂ ਉਹ ਆਪਣੇ ਕੋਲੇ ਅਣਗਿਣਤ ਹੋਣਗੀਆਂ। ਇੱਕ ਬਾਹਰੀ ਬਿੰਦੂ ਤੋਂ ਚੱਕਰ ਤੇ ਕਿੰਨੀਆਂ ਸਪਰਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ? ਉਹ ਕੀ ਹੋਊ ਤੁਹਾਡਾ ਆਨਸਰ? 2 ਹੋਊਗਾ। ਉਸ ਤੋਂ ਬਾਅਦ ਨੈਕਸਟ ਸਲਾਈਡ ਤੇ ਚੱਲਦੇ ਹਾਂ ਆਪਾਂ। ਇੱਕ ਬਾਹਰੀ ਬਿੰਦੂ ਤੋਂ ਚੱਕਰ ਤੇ ਸਪਰਸ਼ ਦੋ ਰੇਖਾਵਾਂ ਖਿੱਚੀਆਂ ਜਾਣ ਤਾਂ ਉਹ ਬਰਾਬਰ ਹੁੰਦੀਆਂ ਹਨ। ਇਹ ਆਪਾਂ ਹੁਣੇ ਪਹਿਲੀ ਸਲਾਈਡ ਦੇ ਵਿੱਚ ਕੀਤਾ ਸੀਗਾ ਕੀ ਪੁਆਇੰਟਸ ਦੇ ਵਿੱਚ। ਜੇਕਰ ਦਿੱਤੇ ਗਏ ਚੱਕਰ ਵਿੱਚ PQ, PO, PO ਇਹ 10 ਦੇਤਾ ਆਪਾਂ ਨੂੰ, OQ 6 ਦੇਤਾ, ਤਾਂ PQ ਆਪਾਂ ਪਤਾ ਕਰਨਾ ਗਾ। ਇਹ ਤੁਹਾਡੇ ਕੋਲੇ H ਦੇਤਾ, ਤਾਂ ਆਪਣੇ ਕੋਲੇ ਹੈ H ਦੀ 2 ਬਰਾਬਰ P ਦੀ 2 ਜੋੜ B ਦੀ। H ਕਿੰਨਾ ਗਾ ਆਪਣੇ ਕੋਲੇ? 10 ਦੀ ਪਾਵਰ 2। P ਆਪਣੇ ਕੋਲੇ ਹੈ ਮੰਨ ਲਓ 6 ਦੀ ਪਾਵਰ 2। ਬੇਸ ਆਪਾਂ ਪਤਾ ਕਰਨਾ, ਇਹ ਹੋ ਗਿਆ 100 ਘਟਾਓ ਦੇ 36 ਬਰਾਬਰ B ਦੀ 2। B ਦੀ 2 ਹੋ ਗਿਆ ਆਪਣੇ ਕੋਲੇ 64, ਜਿਹਨੂੰ ਆਪਾਂ 8 ਦੀ 2 ਕਵਾਂਗੇ। 2 ਨਾਲ 2 ਕੱਟ ਗਿਆ ਤੇ B ਕਿੰਨਾ ਆ ਗਿਆ ਆਪਣੇ ਕੋਲੇ? 8 ਆ ਗਿਆ। ਤਾਂ ਤੁਹਾਡਾ ਆਨਸਰ ਆ ਗਿਆ ਇੱਥੇ 8 ਸੈਂਟੀਮੀਟਰ। ਇੱਕ ਬਿੰਦੂ Q ਤੋਂ ਚੱਕਰ ਦੀ ਸਪਰਸ਼ ਰੇਖਾ ਦੀ ਲੰਬਾਈ 24 ਸੈਂਟੀਮੀਟਰ ਹੈ, ਜੋ ਚੱਕਰ ਦੇ ਕੇਂਦਰ ਤੋਂ 25 ਸੈਂਟੀਮੀਟਰ ਦੀ ਦੂਰੀ ਤੇ ਹੈ। ਹੁਣ ਚੱਕਰ ਦੇ ਕੇਂਦਰ ਤੋਂ 25 ਸੈਂਟੀਮੀਟਰ ਦੀ ਦੂਰੀ ਤੇ ਹੈ, ਉਹ ਤੁਹਾਡੇ ਕੋਲ ਕੀ ਹੋ ਗਿਆ? ਜਿਵੇਂ ਇਹ ਦਿੱਤਾ ਹੋਇਆ ਕਰਨ ਹੋ ਗਿਆ H, H ਹੋ ਗਿਆ 25, ਤੇ ਤੁਹਾਡੇ ਕੋਲੇ ਜਿਹੜਾ ਹੈਗਾ ਸਪਰਸ਼ ਰੇਖਾ ਦੀ ਲੰਬਾਈ, ਜਿਹਨੂੰ ਤੁਸੀਂ B ਕਹਿ ਲਓ, ਉਹ 24 ਹੋ ਗਈ। ਤਾਂ ਆਪਣੇ ਕੋਲੇ ਮੁੱਲ ਭਰੋ ਫਾਰਮੂਲੇ 'ਚ, 25 ਦੀ ਪਾਵਰ 2 ਬਰਾਬਰ P ਦੀ 2 ਜੋੜ B ਹੈਗਾ 24 ਦੀ ਪਾਵਰ 2। ਇਹਨੂੰ ਇੱਧਰ ਲਿਆਵਾਂਗੇ, 625 576 ਬਰਾਬਰ P ਦੀ 2। P ਦੀ 2 ਹੋ ਗਿਆ ਆਪਣੇ ਕੋਲੇ 49।
ਤੇ ਇਹਨੂੰ ਲਿਖਾਂਗੇ ਆਪਾਂ 7 ਦੀ ਪਾਵਰ 2, ਤਾਂ P ਆਪਣੇ ਕੋਲੇ 7 ਸੈਂਟੀਮੀਟਰ ਆ ਗਿਆ। ਇਹ ਕੀ ਹੋ ਗਿਆ ਆਪਣੇ ਕੋਲੇ? ਆਨਸਰ ਸੀ। ਇੱਕ ਬਿੰਦੂ A ਤੋਂ, ਜੋ ਇੱਕ ਚੱਕਰ ਦੇ ਕੇਂਦਰ ਤੋਂ 5 ਸੈਂਟੀਮੀਟਰ ਦੀ ਦੂਰੀ ਤੇ ਹੈ, ਚੱਕਰ ਤੇ ਸਪਰਸ਼ ਰੇਖਾ ਦੀ ਲੰਬਾਈ 4 ਸੈਂਟੀਮੀਟਰ ਹੈ। ਚੱਕਰ ਦਾ ਅਰਧ, ਇਹਦੇ ਵਿੱਚ ਹੀ ਅਰਧ ਵਿਆਸ ਦੇਖੋ, ਇੱਕ ਬਿੰਦੂ A ਤੋਂ ਇੱਕ ਚੱਕਰ ਦੇ ਕੇਂਦਰ ਤੋਂ ਦੂਰੀ, ਜਿਹੜੀ ਕੇਂਦਰ ਤੋਂ ਦੂਰੀ ਹੁੰਦੀ ਉਹ h ਹੁੰਦੀ ਹੈ। ਆਪਣੇ ਕੋਲੇ h 5 ਹੈ, ਇੱਕ ਤੁਹਾਡੇ ਕੋਲੇ 4 ਦੇਤਾ, ਤਾਂ ਤੁਹਾਡੇ ਕੋਲੇ ਜਦੋਂ h ਦਿੱਤਾ ਗਾ ਤਾਂ ਇਹਦਾ ਵਰਗ ਕਰ ਦਿਓ, ਇਹਦਾ ਵਰਗ ਘਟਾ ਦਿਓ। ਜੇ h ਪਤਾ ਕਰਨਾ ਗਾ ਤਾਂ ਜਿਹੜੇ ਦੋ ਸਾਈਡਾਂ ਦਿੱਤੀਆਂ ਉਹਨਾਂ ਦਾ ਜੋੜ ਕਰ ਦਿਓ, ਜੇ h ਦਿੱਤਾ ਹੋਇਆ ਤਾਂ ਉਹ ਘਟਾ ਦਿਓ ਤੇ ਇਹਦਾ ਵਰਗਮੂਲ ਕਰ ਦਿਓ। ਇਹੀ ਰਿਜ਼ਲਟ ਲੱਗ ਗਿਆ ਆਪਣਾ। ਇਹ ਆ ਗਿਆ ਤੁਹਾਡੇ ਕੋਲੇ 9 ਦਾ ਵਰਗਮੂਲ 3, ਤੁਹਾਡਾ ਆਨਸਰ ਆ ਗਿਆ ਇਹ ਵਾਲਾ। ਜੇਕਰ TP ਇਹ ਉਹੀ ਆ ਗਿਆ, ਇਹ 110 ਆ ਗਿਆ, ਤਾਂ ਆਪਾਂ PTQ ਇਹਨਾਂ ਦੋਨਾਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਗਾ? 180 ਹੁੰਦਾ ਗਾ। ਇਹ 110 ਆ ਤੇ ਇਹ ਕਿੰਨਾ ਹੋ ਗਿਆ ਆਪਣਾ? 70 ਡਿਗਰੀ ਆਨਸਰ ਆ ਗਿਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਨੈਕਸਟ ਸਲਾਈਡ ਤੇ। ਇਹ ਦੇਖੋ, ਇਹ ਤੁਹਾਡਾ MCQ ਜਿਹੜਾ ਹੈਗਾ ਗਾ 12ਵਾਂ, ਚਿੱਤਰ ਵਿੱਚ ਚੱਕਰ ਦੇ ਪਾਸੇ ਨੂੰ ਸੋਧਾ। ਦੇਖੋ, ਆਪਣੇ ਕੋਲ ਹੈਗਾ AB, AB ਇਹ 6 ਦੇਤਾ, ਇਹਨੂੰ ਮੈਂ ਕਹਤਾ ਆਪਣੇ ਕੋਲੇ X ਹੈਗਾ, ਇਹ ਸਾਰਾ 6 ਹੈਗਾ, ਇਹ X ਆ ਤੇ ਇਹ ਕਿੰਨਾ ਰਹਿ ਗਿਆ ਆਪਣੇ ਕੋਲੇ? X ਘਟਾਓ 6। ਜੇ ਇਹ X ਆ ਤੇ ਇਹ ਵੀ ਤਾਂ X ਹੋਊਗਾ, ਕਿਉਂਕਿ ਬਾਹਰੀ ਬਿੰਦੂ ਤੋਂ ਸਪਰਸ਼ ਰੇਖਾ ਹੋ ਗਈ BP ਤੇ BQ। ਹੁਣ ਜਿਹੜਾ BC ਹੈ, BC ਆਪਾਂ ਨੂੰ 7 ਦਿੱਤਾ ਸਾਰਾ, ਜੇ ਸਾਰਾ 7 ਹੈਗਾ, ਇਹ ਇੰਨਾ X ਆ ਤੇ ਇਹ ਕਿੰਨਾ ਹੋ ਗਿਆ ਆਪਣੇ ਕੋਲੇ? 7 ਘਟਾਓ X ਹੋ ਗਿਆ। ਹੁਣ CQ ਤੇ CR ਇਹ ਵੀ ਸਪਰਸ਼ ਰੇਖਾ ਗਈ, ਤਾਂ ਇਹ ਵੀ ਤੁਹਾਡੇ ਕੋਲ ਕਿੰਨੀ ਹੋ ਗਈ? 7 ਮਾਈਨਸ X ਹੋ ਗਈ, ਜਿਹੜੀ CR ਹੋ ਗਈ। ਜਿਹੜੀ DC ਹੈ, DC ਆਪਣੇ ਕੋਲੇ 4 ਹੈ ਸਾਰੀ, ਤਾਂ 4 ਦੇ ਵਿੱਚੋਂ 7 ਘਟਾਓ X ਕੱਢਾਂਗੇ। ਇਹ ਹੋ ਗਿਆ 4 ਘਟਾਓ 7 ਜੋੜ ਦੇ X, ਇਹ ਹੋ ਗਿਆ X ਘਟਾਓ 3, ਤੇ ਆਹ ਵਾਲੀ ਸਾਈਡ ਤੁਹਾਡੇ ਕੋਲੇ X ਘਟਾਓ 3 ਆ ਗਈ ਤੇ ਇਹ ਵੀ X ਘਟਾਓ 3 ਆ ਗਈ। ਜੇ ਇਹ X ਘਟਾਓ 6 ਹੈ ਤੇ ਇਹ ਵੀ ਕਿੰਨੀ ਹੋ ਗਈ ਆਪਣੇ ਕੋਲੇ? X ਘਟਾਓ 6 ਹੋ ਗਈ। ਇਹਨਾਂ ਦੋਨਾਂ ਨੂੰ ਜੋੜ ਦਿਓ, X ਘਟਾਓ 6 ਜੋੜ X ਘਟਾਓ, ਸੌਰੀ, ਇਹ ਸਾਰੀ 6 ਸੀਗੀ, ਇਹ X ਸੀ, ਤੇ ਇਹ ਆਪਾਂ 6 ਘਟਾਓ X ਲਿਖਾਂਗੇ, 6 ਘਟਾਓ X, ਤਾਂ ਇਹ ਹੋ ਗਿਆ 6 ਘਟਾਓ X ਜੋੜ X ਘਟਾਓ 3। ਇਹ ਕੈਂਸਲ ਹੋ ਗਿਆ, 6 ਚੋਂ 3 ਕੱਢੇ 3 ਤੁਹਾਡੀ ਸੈਂਟੀਮੀਟਰ ਆਨਸਰ ਆ ਗਿਆ। ਇਹ ਐਕਸਰਸਾਈਜ਼ ਦਾ ਸਵਾਲ ਹੈਗਾ ਜਿਹੜਾ 12ਵੀਂ MCQ ਹੈਗਾ। ਜੇਕਰ ਸਪਰਸ਼ ਰੇਖਾ PA ਅਤੇ PB ਬਿੰਦੂ P ਤੋਂ ਕੇਂਦਰ O ਵਾਲੇ ਚੱਕਰ ਤੱਕ ਤੇ 80 ਡਿਗਰੀ ਦੇ ਕੋਣ ਤੇ ਇੱਕ ਦੂਜੇ ਨਾਲ ਝੁਕੇ ਹਨ, ਤਾਂ POA ਪਤਾ ਕਰਨਾ। ਦੇਖੋ, ਇਹ ਚੱਕਰ ਹੈਗਾ, ਇਹ P ਬਿੰਦੂ ਹੈਗਾ, ਇਹ PA ਹੋ ਗਿਆ, ਇਹ PB ਹੋ ਗਿਆ, ਆਪਾਂ ਨੂੰ ਕਹਤਾ ਇਹ O ਹੈਗਾ।
ਕੇਂਦਰ O ਵਾਲੇ ਚੱਕਰ ਤੱਕ ਦੇ ਕੋਣ ਤੇ ਇੱਕ ਦੂਜੇ ਨਾਲ ਝੁਕੇ ਹੋਏ ਹਨ। POA ਪਤਾ ਕਰਨਾ ਆਪਾਂ, POA ਆ ਵਾਲਾ। ਤਾਂ ਆਪਣੇ ਕੋਲ ਜੇਕਰ ਸਪਰਸ਼ਕ PA ਤੇ PB ਬਿੰਦੂ P ਤੇ P ਤੋਂ ਕੇਂਦਰ O ਵਾਲੇ ਚੱਕਰ ਤੱਕ 80 ਡਿਗਰੀ ਦੇ ਕੋਣ ਤੇ, ਆਹ ਤੁਹਾਡਾ 80 ਡਿਗਰੀ ਦਾ ਕੋਣ ਹੋ ਗਿਆ ਸਾਰਾ। ਆਪਾਂ ਨੂੰ POA ਕਿਹਾ, ਜੇ ਇਹ 80 ਦਾ ਹੋ ਗਿਆ ਤੇ ਇਹ ਸਾਰਾ ਆਪਣਾ 100 ਦਾ ਹੋ ਗਿਆ ਤੇ ਆਹ ਅੱਧਾ ਕਿੰਨਾ ਹੋ ਗਿਆ? 50 ਡਿਗਰੀ ਦਾ ਕੋਣ ਹੋ ਗਿਆ। ਤੁਹਾਡੀ ਆਪਸ਼ਨ A ਆ ਗਈ। ਕੇਂਦਰ ਤੋਂ ਜੀਵਾ AB ਦੀ ਦੂਰੀ 12 ਸੈਂਟੀਮੀਟਰ ਹੈ। ਇਹ ਇੱਕ ਚੱਕਰ ਆ ਆਪਣੇ ਕੋਲੇ, ਇਹ ਜੀਵਾ ਹੋ ਗਈ। ਕੇਂਦਰ ਤੋਂ ਦੂਰੀ ਕਿੰਨੀ ਹੋ ਗਈ? 12 ਸੈਂਟੀਮੀਟਰ। ਅਤੇ ਜੀਵਾ ਦੀ ਲੰਬਾਈ 10 ਹੈ। ਜੇ ਇਹ 10 ਹੈਗੀ ਤਾਂ ਇਹ ਕਿੰਨੀ ਹੋ ਗਈ? 5 ਹੋ ਗਈ। ਤਾਂ ਅਰਧ ਵਿਆਸ ਪਤਾ ਕਰਨਾ ਗਾ, ਮੀਨਸ ਤੁਹਾਡੇ ਕੋਲੇ ਹਾਈਪੋਟੀਨੀਅਸ ਪਤਾ ਕਰਨਾ। ਜਦੋਂ ਹਾਈਪੋਟੀਨੀਅਸ ਪਤਾ ਕਰਨਾ, ਇਹਨਾਂ ਦੋਨਾਂ ਦੇ ਵਰਗਾਂ ਦਾ ਜੋੜ ਕਰ ਦਿਓ। 12 ਦਾ ਵਰਗ ਹੋ ਗਿਆ 144, 5 ਦਾ ਵਰਗ 25, ਤਾਂ ਇਹ ਹੋ ਗਿਆ 169 ਦਾ ਵਰਗਮੂਲ ਕਿੰਨਾ ਆ ਗਿਆ? 13। 13 ਤੁਹਾਡਾ ਕੀ ਆ ਗਿਆ? ਆਨਸਰ ਆ ਗਿਆ। ਦੋ ਸਮਕੇਂਦਰੀ ਚੱਕਰ ਦੇ ਅਰਧ ਵਿਆਸ ਕ੍ਰਮਵਾਰ 5 ਤੇ 3 ਸੈਂਟੀਮੀਟਰ ਹਨ। ਦੇਖੋ, ਇੱਕ ਦੋ ਸਮਕੇਂਦਰੀ ਚੱਕਰ ਹੁੰਦੇ ਹੈਗੇ, ਜਿਨ੍ਹਾਂ ਦੇ ਕੇਂਦਰ ਹੁੰਦੇ ਹੈਗੇ ਉਹ ਸੇਮ ਹੁੰਦੇ ਹੈਗੇ। ਦੋ ਸਮਕੇਂਦਰੀ ਚੱਕਰ ਦੇ ਅਰਧ ਵਿਆਸ 5 ਤੇ 3 ਹਨ। ਮੰਨ ਲਓ ਇਹ ਤੁਹਾਡੇ ਕੋਲ ਕਿੰਨਾ ਹੋ ਗਿਆ? 3 ਹੋ ਗਿਆ। ਇਹ ਤੁਹਾਡੇ ਕੋਲ ਕਿੰਨਾ ਹੋ ਗਿਆ? 5 ਹੋ ਗਿਆ। ਤੇ ਆਪਾਂ ਉਹ ਲਾਈਨ ਪਤਾ ਕਰਨੀ ਹੈਗੀ ਜਿਹੜੀ ਇੱਕ ਦੀ ਜੀਵਾ ਹੋਵੇ ਤੇ ਦੂਜੇ ਦੀ ਸਪਰਸ਼ ਕਰਦੀ ਹੋਵੇ। ਇਹ ਹੋ ਗਿਆ ਤੁਹਾਡੇ ਕੋਲ। ਹੁਣ ਕਰਨ ਦਿੱਤਾ ਹੈਗਾ, ਆਧਾਰ ਪਤਾ ਕਰਨਾ ਗਾ, ਤਾਂ 25 ਘਟਾਓ 9, ਵਰਗ ਕਰਕੇ ਘਟਾ ਦਾਂਗੇ, 16 ਦਾ ਵਰਗਮੂਲ 4 ਆ ਗਿਆ। 4 ਇਹ ਆ ਗਈ, 4 ਇਹ ਹੋ ਗਈ, ਕਿਉਂਕਿ ਇਹ ਜਿਹੜਾ ਕੇਂਦਰ ਤੋਂ ਜੀਵਾ ਦੇ ਉੱਪਰ ਲੰਬ ਸਿੱਟਦੇ ਹੈਗੇ ਉਹ ਬਰਾਬਰ ਭਾਗਾਂ 'ਚ ਬਣਦਾ। 8 ਸੈਂਟੀਮੀਟਰ ਤੁਹਾਡਾ, 4 ਤੇ 4 8 ਤੁਹਾਡਾ ਆਨਸਰ ਆ ਗਿਆ। ਉਸ ਤੋਂ ਨੈਕਸਟ ਸਲਾਈਡ ਤੇ ਚੱਲਦੇ ਹਾਂ ਆਪਾਂ। ਕਹਿੰਦਾ ਤਿੰਨ ਅਸਮਰੇਖੀ ਬਿੰਦੂ ਦਿੱਤੇ ਗਏ ਹਨ, ਇਹਨਾਂ ਤਿੰਨ ਬਿੰਦੂਆਂ ਵਿੱਚ ਬਣਾਏ ਜਾ ਸਕਣ ਵਾਲੇ ਚੱਕਰਾਂ ਦੀ, ਤਿੰਨ ਅਸਮਰੇਖੀ ਬਿੰਦੂਆਂ ਤੋਂ ਆਪਣੇ ਕੋਲੇ ਕੀ ਹੈਗਾ? ਵੱਧ ਤੋਂ ਵੱਧ ਇੱਕ ਚੱਕਰ ਹੀ ਡਰਾ ਕੀਤਾ ਜਾ ਸਕਦਾ ਗਾ। ਦਿੱਤੇ ਚਿੱਤਰ ਵਿੱਚ ਇੱਕ ਬਾਹਰੀ ਬਿੰਦੂ P ਤੋਂ ਚੱਕਰ ਤੇ PA ਅਤੇ PB, PA ਅਤੇ PB ਸਪਰਸ਼ CD ਤੇ ਚੱਕਰ ਨੂੰ, ਇਹ ਦੇਖੋ, PA ਬਰਾਬਰ ਹੈ PB ਦੇ, ਇਧਰੋਂ CA ਬਰਾਬਰ ਹੈ CQ ਦੇ, ਇਹ ਵੀ ਸਪਰਸ਼ ਰੇਖਾ ਹੋ ਗਈ। ਤਾਂ PA ਆਪਣੇ ਕੋਲ 10 ਹੈਗੀ, ਆਹ ਸਾਰੀ 10 ਹੈਗੀ, ਅਤੇ CQ ਇਹ ਆਪਣੇ ਕੋਲ ਕਿੰਨੀ ਹੈਗੀ? 2 ਹੈ। ਆਹ ਇੰਨੀ ਕੁ 2 ਹੈ ਤੇ ਇਹ ਵੀ ਕਿੰਨੀ ਹੋ ਗਈ? 2 ਹੋ ਗਈ।
ਤਾਂ PC ਦੀ ਆਪਾਂ ਲੰਬਾਈ ਦੱਸਣੀ ਹੈਗੀ। ਦੇਖੋ, ਇਹ 2 ਹੈ ਤੇ ਇਹ 2 ਹੀ ਸਾਰੀ, 10 ਚੋਂ 2 ਕੱਢ ਦੋ, ਕਿੰਨੀ ਰਹਿ ਗਈ? 8 ਰਹਿ ਗਈ। ਤਾਂ ਤੁਹਾਡਾ ਆਨਸਰ ਕੀ ਆ ਗਿਆ? ਆਪਸ਼ਨ ਏ ਤੁਹਾਡਾ ਆਨਸਰ ਆ ਗਿਆ। ਉਸ ਤੋਂ ਬਾਅਦ ਆਜੋ ਤੁਸੀਂ ਨੈਕਸਟ ਸਲਾਈਡ ਤੇ। ਆਪਣੀ ਸਲਾਈਡ ਹੈ 6th, ਜਿਹਦੇ ਵਿੱਚ ਕੀ ਆ ਗਿਆ ਆਪਣੇ ਕੋਲੇ? ਸਹੀ ਜਾਂ ਗਲਤ ਵਾਲੇ ਆ ਗਏ, True False question. ਇੱਕ ਬਾਹਰੀ ਬਿੰਦੂ ਤੋਂ ਇੱਕ ਚੱਕਰ ਤੇ ਖਿੱਚੀਆਂ ਦੋ ਸਪਰਸ਼ ਰੇਖਾਵਾਂ ਦੀ ਲੰਬਾਈ ਬਰਾਬਰ ਹੁੰਦੀ ਹੈ। ਇਹ ਬਿਲਕੁਲ ਸਹੀ ਹੈ। ਇੱਕ ਛੇਦਕ ਰੇਖਾ ਚੱਕਰ ਨੂੰ ਬਿਲਕੁਲ ਇੱਕ ਬਿੰਦੂ ਤੇ ਛੂੰਹਦੀ ਹੈ। ਛੇਦਕ ਰੇਖਾ ਹੁੰਦੀ ਹੈ ਜਿਹੜੀ ਕੱਟ ਕੇ ਬਾਹਰ ਨਿਕਲ ਜਾਂਦੀ ਹੈ, ਇਹ ਗਲਤ ਹੈ, ਛੂੰਹਦੀ ਨਹੀਂ, ਉਹ ਕੱਟ ਕਰਕੇ ਬਾਹਰ ਨਿਕਲਦੀ ਹੈ। ਚੱਕਰ ਦੀ ਸਪਰਸ਼ ਚੱਕਰ ਨੂੰ ਬਿਲਕੁਲ ਦੋ ਬਿੰਦੂਆਂ ਤੇ ਕੱਟਦੀ ਹੈ। ਨਹੀਂ, ਉਹ ਸਪਰਸ਼ ਰੇਖਾ ਸਿਰਫ ਇੱਕ ਬਿੰਦੂ ਤੇ ਕੱਟ ਨੂੰ ਟੱਚ ਕਰਕੇ ਲੰਘਦੀ ਹੈਗੀ, ਕੱਟਦੀ ਨਹੀਂ, ਟੱਚ ਕਰਦੀ ਹੈਗੀ, ਛੂੰਹਦੀ ਹੁੰਦੀ ਹੈ, ਇਸ ਕਰਕੇ ਗਲਤ ਹੈਗਾ। ਦੋ ਚੱਕਰਾਂ ਵਿੱਚ ਦੋ ਤੋਂ ਵੱਧ ਸਪਰਸ਼ ਸਾਂਝੇ, ਨੋ। ਜੇ ਦੋ ਚੱਕਰ ਹੈਗੇ, ਉਹਨਾਂ ਦੇ ਵਿੱਚ ਜਿਹੜਾ ਹੈਗਾ ਗਾ ਸਿਰਫ ਇੱਕ ਹੀ ਸਾਂਝਾ ਸਪਰਸ਼ ਬਿੰਦੂ ਹੋਊਗਾ, ਦੋ ਨਹੀਂ ਹੋ ਸਕਦੇ, ਗਲਤ ਹੈ। ਇੱਕ ਚੱਕਰ ਦੇ ਵਿਆਸ ਦੇ ਸਿਰਿਆਂ ਤੇ ਖਿੱਚੀਆਂ ਗਈਆਂ ਸਮਾਂਤਰ ਰੇਖਾਵਾਂ ਸਮਾਂਤਰ ਹੁੰਦੀਆਂ ਗੀਆਂ, ਇਹ ਸਹੀ ਹੈ, ਆਪਾਂ ਹੁਣ ਪੜ੍ਹ ਕੇ ਆਏ ਹਾਂ ਕਿ ਪਿੱਛੇ। ਇੱਕ ਚੱਕਰ ਉੱਤੇ ਇੱਕ ਬਾਹਰੀ ਬਿੰਦੂ ਤੋਂ ਸਪਰਸ਼ ਦੀ ਲੰਬਾਈ, ਸਪਰਸ਼ ਰੇਖਾ ਦੀ ਲੰਬਾਈ ਹਮੇਸ਼ਾ ਚੱਕਰ ਦੇ ਅਰਧ ਵਿਆਸ ਤੋਂ ਵੱਧ ਹੁੰਦੀ ਹੈ। ਇੱਕ, ਹਾਂ, ਬਾਹਰੀ ਬਿੰਦੂ ਤਾਂ ਹੈਗਾ ਹੀ ਹੈਗਾ ਤੁਹਾਡੇ ਕੋਲ। ਜੇ ਬਾਹਰੀ ਬਿੰਦੂ ਹੈਗਾ, ਇੱਥੋਂ ਵੀ ਖਿੱਚਾਂਗੇ ਸਪਰਸ਼ ਰੇਖਾ, ਤੁਹਾਡੇ ਕੋਲ ਕੀ ਹੋਊਗੀ? ਉਹ ਕਰਨ ਬਣੂਗੀ। ਅਰਧ ਵਿਆਸ ਤੋਂ ਕੀ ਹੋਊ? ਹਮੇਸ਼ਾ ਵੱਧ ਹੁੰਦੀ ਹੈਗੀ। ਜੇਕਰ ਇੱਕ ਜੀਵਾ AB ਇੱਕ ਚੱਕਰ ਤੇ ਕੇਂਦਰ ਤੇ 60 ਡਿਗਰੀ ਦੇ ਕੋਣ ਤੇ ਸਨਮੁਖ ਹੈ, ਤਾਂ A ਅਤੇ B ਤੇ ਖਿੱਚੀਆਂ ਸਪਰਸ਼ ਰੇਖਾਵਾਂ ਦੇ ਆਪਸੀ ਕੋਣ ਵੀ 60 ਡਿਗਰੀ ਹੁੰਦੇ ਆ। ਜੇਕਰ ਇੱਕ ਜੀਵਾ AB ਇੱਕ ਚੱਕਰ ਦੇ ਕੇਂਦਰ ਤੇ 60 ਡਿਗਰੀ ਦੇ ਕੋਣ ਤੇ ਸਨਮੁਖ ਬਣਾਉਂਦੀ ਹੈ, ਤਾਂ A ਅਤੇ B ਤੇ ਖਿੱਚੀਆਂ ਸਪਰਸ਼ ਰੇਖਾਵਾਂ ਦੇ ਕੋਣ ਵੀ 60 ਡਿਗਰੀ ਦੇ ਹੁੰਦੇ ਹਨ। ਦੇਖੋ, ਇਹ ਤੁਹਾਡੇ ਕੋਲ ਇੱਕ ਜੀਵਾ ਗੀ, ਇਹ ਕੇਂਦਰ ਤੇ ਕਿੰਨੇ ਡਿਗਰੀ ਦਾ ਕੋਣ ਬਣਾਉਂਦੀ ਹੈਗੀ? ਜੇਕਰ ਇੱਕ ਜੀਵਾ AB ਇੱਕ ਚੱਕਰ ਦੇ ਕੇਂਦਰ ਤੇ 60 ਡਿਗਰੀ ਦਾ ਕੋਣ ਬਣਾਉਂਦੀ ਹੈ, ਇੱਥੇ ਸਪਰਸ਼ ਰੇਖਾਵਾਂ ਖਿੱਚਦੀਆਂ ਆਪਾਂ, ਤਾਂ ਇਹ 60 ਡਿਗਰੀ ਦਾ ਕੋਣ ਹੈਗਾ। A ਅਤੇ B ਤੇ ਸਪਰਸ਼ ਰੇਖਾਵਾਂ ਦੇ ਵਿਚਕਾਰ ਵੀ ਕੋਣ 60 ਡਿਗਰੀ ਹੁੰਦਾ ਹੈ। ਇਹ ਗਲਤ ਹੈਗਾ, ਕਿਉਂਕਿ ਇਹਨਾਂ ਦੋਨਾਂ ਕੋਣਾਂ ਦਾ ਜਿਹੜਾ ਜੋੜ ਹੈਗਾ ਉਹ 180 ਹੁੰਦਾ ਹੈਗਾ, ਅਤੇ ਜੇ 60 ਹੋ ਗਿਆ ਤੇ 60 ਇਹ ਹੋ ਗਿਆ ਤੇ 120 ਹੋਇਆ, ਇਸ ਕਰਕੇ ਇਹ ਗਲਤ ਹੈਗਾ। ਇੱਕ ਚੱਕਰ ਦੀਆਂ ਇੱਕੋ ਬਿੰਦੂ ਤੋਂ ਦੋ ਸਪਰਸ਼ ਰੇਖਾਵਾਂ ਵਿਚਕਾਰ ਕੋਣ 0 ਹੋ, ਇੱਕ ਚੱਕਰ ਦੀਆਂ ਇੱਕ ਬਿੰਦੂ ਤੋਂ, ਗਲਤ ਹੈ, ਨਹੀਂ ਹੋ ਸਕਦਾ। ਚੱਕਰ ਦੇ ਅੰਦਰੂਨੀ ਬਿੰਦੂ ਤੋਂ ਚੱਕਰ ਤੇ ਦੋ ਸਪਰਸ਼ ਰੇਖਾਵਾਂ ਖਿੱਚੀਆਂ, ਅੰਦਰੂਨੀ ਬਿੰਦੂ ਤੋਂ ਕੋਈ ਸਪਰਸ਼ ਰੇਖਾ ਨਹੀਂ ਖਿੱਚੀ ਜਾ ਸਕਦੀ। ਚੱਕਰ ਦੀਆਂ ਅਣਗਿਣਤ ਸਪਰਸ਼ ਰੇਖਾਵਾਂ ਹੋ ਸਕਦੀਆਂ ਹਨ। ਹਾਂ, ਹੋ ਸਕਦੀਆਂ। ਸਮਾਂਤਰ ਸਪਰਸ਼ ਰੇਖਾਵਾਂ ਦੋ ਹੋਣਗੀਆਂ ਅਤੇ ਕੁੱਲ ਸਪਰਸ਼ ਰੇਖਾਵਾਂ ਜੇ ਪੁੱਛਣਗੇ ਤਾਂ ਉਹ ਅਣਗਿਣਤ ਹੁੰਦੀਆਂ ਨੇ। ਇੱਕ ਚੱਕਰ ਨੂੰ ਸਿਰਫ ਇੱਕ ਬਿੰਦੂ ਤੇ ਸਪਰਸ਼ ਕਰਨ ਵਾਲੀ ਰੇਖਾ ਨੂੰ ਸਪਰਸ਼ ਰੇਖਾ ਕਿਹਾ ਜਾਂਦਾ ਹੈ। ਇੱਕ ਬਾਹਰੀ ਬਿੰਦੂ ਤੋਂ ਇੱਕ ਚੱਕਰ ਤੇ ਸਪਰਸ਼ ਰੇਖਾਵਾਂ ਦੀ ਗਿਣਤੀ 2 ਹੁੰਦੀ ਹੈ। ਇੱਕ ਸਪਰਸ਼ ਰੇਖਾ ਚੱਕਰ ਨੂੰ ਇੱਕ ਬਿੰਦੂ ਤੇ, ਸਪਰਸ਼ ਬਿੰਦੂ ਤੇ, ਇਹਨੂੰ ਆਪਾਂ ਸਪਰਸ਼ ਬਿੰਦੂ ਵੀ ਕਹਿ ਸਕਦੇ ਹਾਂ, ਗਿਣਤੀ ਦੇ ਵਿੱਚ ਇੱਕ ਹੈ। ਇੱਕ ਰੇਖਾ ਜੋ ਇੱਕ ਚੱਕਰ ਨੂੰ ਦੋ ਬਿੰਦੂਆਂ ਤੇ ਕੱਟਦੀ ਹੈ ਨੂੰ ਚੱਕਰ ਦੀ ਇੱਕ ਰੇਖਾ, ਹਾਂ, ਇਹਨੂੰ ਆਪਾਂ ਕਹਿੰਦੇ ਹਾਂ ਕਿ ਛੇਦਕ ਰੇਖਾ। ਇਹ ਮੈਂ ਲਾਸਟ ਸਲਾਈਡ ਦੇ ਵਿੱਚ ਵੀ ਕੀਤਾ ਸੀ, ਜਿਹੜੀ ਕੱਟ ਕੇ ਬਾਹਰ ਨਿਕਲ ਜਾਂਦੀ ਹੈਗੀ, ਇਹਨੂੰ ਆਪਾਂ ਛੇਦਕ ਰੇਖਾ ਕਹਿੰਦੇ ਹੈਗੇ। ਇੱਕ ਚੱਕਰ ਤੇ ਵੱਧ ਤੋਂ ਵੱਧ ਸਮਾਂਤਰ ਰੇਖਾਵਾਂ ਸਮਾਂਤਰ ਸਮਾਂਤਰ ਦੋ ਹੋਣਗੀਆਂ। ਇੱਕ ਚੱਕਰ ਦੀ ਸਪਰਸ਼ ਰੇਖਾ ਅਤੇ ਚੱਕਰ ਦੇ ਸਾਂਝੇ ਬਿੰਦੂ ਨੂੰ ਸਪਰਸ਼ ਬਿੰਦੂ ਕਿਹਾ ਜਾਂਦਾ ਗਾ। ਚੱਕਰ ਤੇ ਸਥਿਤ ਬਿੰਦੂ ਤੋਂ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਦੀ ਇੱਕ ਚੱਕਰ ਤੇ ਸਥਿਤ ਬਿੰਦੂ ਤੋਂ ਆਪਾਂ ਇੱਕ ਹੀ ਜਿਹੜੀ ਹੈਗੀ ਉਹ ਸਪਰਸ਼ ਰੇਖਾ ਖਿੱਚ ਸਕਦੇ ਹੈਗੇ। ਇਸ ਤਰੀਕੇ ਨਾਲ ਤੁਹਾਡੇ MCQ ਤੇ True False ਔਰ Fill up ਦੇ ਆਲਮੋਸਟ ਸਮ ਜੋ ਇਸ ਚੈਪਟਰ ਦੇ ਵਿੱਚੋਂ ਬਣਦੇ ਹੈਗੇ, ਉਹ ਹੋ ਗਏ ਹੈਗੇ ਔਰ ਸਾਰੇ ਮੈਥਡ ਹੋ ਗਏ ਲਗਭਗ। ਜੇ ਇਸ ਤੋਂ ਬਿਨਾਂ ਕੋਈ ਹੋਰ ਸਮ ਵੀ ਤੁਹਾਨੂੰ ਆਉਂਦਾ ਗਾ, ਤਾਂ ਉਹ ਇਸੇ ਮੈਥਡ ਦੇ ਨਾਲ ਹੀ ਸੰਬੰਧਿਤ ਹੋਊਗਾ। ਤਾਂ ਤੁਸੀਂ ਪ੍ਰੈਕਟਿਸ ਕਰਦੇ ਰਹਿਣਾ ਗਾ, ਵੀਡੀਓ ਨੂੰ ਵਾਰ-ਵਾਰ ਦੇਖਦੇ ਰਹਿਣਾ ਤਾਂ ਕਿ ਤੁਹਾਡੇ ਕਨਸੈਪਟ ਕਲੀਅਰ ਹੋ ਜਾਣ। ਤਾਂ ਚੈਨਲ ਦੇ ਨਾਲ ਜੁੜੇ ਰਹਿਣਾ, ਅਗਲੀਆਂ ਵੀਡੀਓ ਵੀ ਜਲਦੀ ਲੈ ਕੇ ਆ ਰਹੇ ਹਾਂਗੇ। ਤੁਹਾਡੇ ਪੇਪਰ ਤੋਂ ਪਹਿਲਾਂ ਪਹਿਲਾਂ ਇਸ ਚੈਨਲ ਦੇ ਉੱਪਰ ਬਹੁਤ ਜ਼ਿਆਦਾ ਜਿਹੜਾ ਹੈਗਾ ਗਾ ਮਟੀਰੀਅਲ ਜਿਹੜਾ ਪੇਪਰ ਦੇ ਨਾਲ ਸੰਬੰਧਿਤ ਆਵੇਗਾ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।